ਦੋਸਤੋ, ਅੱਜ ਕੱਲ੍ਹ ਆਮ ਤੌਰ ਦੇ ਉੱਪਰ ਦੋ ਤਿੰਨ ਸਾਲ ਤੋਂ ਬਾਅਦ ਲੋਕ ਆਪੋ ਆਪਣੇ ਮੋਬਾਈਲ ਫੋਨ ਬਦਲ ਲੈਂਦੇ ਹੈ, ਨਵਾਂ ਮੋਬਾਈਲ ਫੋਨ ਲੈ ਲੈਂਦੇ ਹੈ, ਕਿਉਂਕਿ ਨਵੀਂ ਨਵੀਂ ਅਪਡੇਸ਼ਨ ਆਉਂਦੀ ਰਹਿੰਦੀ, ਨਵੇਂ ਨਵੇਂ ਮੋਬਾਈਲ ਫੋਨ, ਨਵੇਂ ਨਵੇਂ ਮਾਡਲ ਆ ਰਹੇ ਹੈ। ਅਤੇ ਫਿਰ ਲੋਕੀ ਕੀ ਕਰਦੇ ਆ, ਆਪਣਾ ਪੁਰਾਣੇ ਮੋਬਾਈਲ ਫੋਨ ਨੂੰ ਐਕਸਚੇਂਜ ਦੇ ਵਿੱਚ ਦੇ ਦਿੰਦੇ ਆ ਜਾਂ ਫਿਰ ਕਿਸੇ ਨੂੰ ਵੇਚ ਦਿੰਦੇ ਆ, ਕਿਸੇ ਨੂੰ ਐਵੇਂ ਹੀ ਦੇ ਦਿੰਦੇ ਆ। ਪਰੰਤੂ ਤੁਸੀਂ ਨੋਟ ਕਰ ਲਓ ਕਿ ਤੁਸੀਂ ਅੱਜ ਤੋਂ ਬਾਅਦ ਆਪਣਾ ਪੁਰਾਣਾ ਮੋਬਾਈਲ ਫੋਨ ਨਾ ਕਿਸੇ ਨੂੰ ਵੇਚਣਾ ਹੈ, ਨਾ ਐਕਸਚੇਂਜ ਦੇ ਵਿੱਚ ਦੇਣਾ ਹੈ। ਸਤਿ ਸ੍ਰੀ ਅਕਾਲ ਜੀ, Bai G Punjabi ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਮੈਂ ਹਾਂ Avtar singh kamboj. ਅੱਜ ਤੋਂ ਬਾਅਦ ਤੁਸੀਂ ਆਪਣਾ ਪੁਰਾਣਾ ਮੋਬਾਈਲ ਫੋਨ ਨਾ ਵੇਚਣਾ ਹੈ, ਨਾ ਐਕਸਚੇਂਜ ਦੇ ਵਿੱਚ ਦੇਣਾ ਹੈ, ਨਾ ਕਿਸੇ ਨੂੰ ਐਵੇਂ ਹੀ ਦੇਣਾ ਹੈ, ਕਿਉਂਕਿ ਤੁਸੀਂ ਕਿਸੇ ਨਾ ਕਿਸੇ ਵੱਡੀ ਮੁਸੀਬਤ ਦੇ ਵਿੱਚ ਫਸ ਸਕਦੇ ਹੋ। ਹੁਣ ਜਦੋਂ ਤੁਸੀਂ ਨਵਾਂ ਮੋਬਾਈਲ ਫੋਨ ਲਵੋਗੇ ਤਾਂ ਤੁਹਾਡੇ ਕੋਲ ਦੋ ਹੀ ਰਸਤੇ ਹੁੰਦੇ ਆ, ਜਾਂ ਤਾਂ ਤੁਸੀਂ ਆਪਣੇ ਮੋਬਾਈਲ ਫੋਨ ਨੂੰ ਐਕਸਚੇਂਜ ਦੇ ਵਿੱਚ ਦੇ ਦਿਓ ਜਾਂ ਆਪਣੇ ਘਰ ਰੱਖ ਲਓ। ਅਸੀਂ ਤਾਂ ਪਹਿਲੇ ਰਸਤੇ ਨੂੰ ਹੀ ਪ੍ਰੈਫਰ ਕਰ ਰਹੇ ਹਾਂ ਕਿ ਮੋਬਾਈਲ ਫੋਨ ਵੇਚਣਾ ਹੀ ਨਹੀਂ, ਪਰੰਤੂ ਫਿਰ ਵੀ ਜੇਕਰ ਤੁਸੀਂ ਮੋਬਾਈਲ ਫੋਨ ਨੂੰ ਵੇਚਣ ਜਾਂ ਐਕਸਚੇਂਜ ਦੇਣ ਦੇ ਮੂਡ ਦੇ ਵਿੱਚ ਹੋ ਤਾਂ ਫਿਰ ਤੁਹਾਨੂੰ ਕੁਝ ਸਟੈਪ ਫੋਲੋ ਕਰਨੇ ਪੈਣਗੇ ਅਤੇ ਇਹੀ ਜਾਣਕਾਰੀ ਅੱਗੇ ਜਾ ਕੇ ਮੈਂ ਇਸ ਵੀਡੀਓ ਦੇ ਵਿੱਚ ਤੁਹਾਨੂੰ ਦੇਣ ਜਾ ਰਿਹਾ। ਇਸ ਵੀਡੀਓ ਨੂੰ ਧਿਆਨ ਨਾਲ ਦੇਖਣਾ, ਇੱਕ ਇੱਕ ਗੱਲ ਨੂੰ ਧਿਆਨ ਦੇ ਨਾਲ ਸਮਝਣਾ ਅਤੇ ਅੱਗੇ ਵਧਣ ਤੋਂ ਪਹਿਲਾਂ ਇੱਕ ਵਾਰੀ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਵੀ ਜ਼ਰੂਰ ਕਰ ਲਓ। ਅਤੇ ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ Bai G Punjabi ਚੈਨਲ ਨੂੰ ਫੇਸਬੁੱਕ ਦੇ ਉੱਪਰ ਫੋਲੋ ਤੇ YouTube ਦੇ ਉੱਪਰ ਸਬਸਕ੍ਰਾਈਬ ਵੀ ਜ਼ਰੂਰ ਕਰ ਲਓ। ਦੋਸਤੋ, ਹੁਣ ਤੁਸੀਂ ਸਾਡੀਆਂ ਵੀਡੀਓ, ਸਾਡੀ ਪੋਸਟਾਂ ਨੂੰ, ਸਾਡੀ ਖਬਰਾਂ ਨੂੰ Bai G Punjabi dot in website ਦੇ ਉੱਪਰ ਜਾ ਕੇ ਵੀ ਦੇਖ ਸਕਦੇ ਹੋ। ਆਮ ਤੌਰ ਦੇ ਉੱਪਰ ਜਦੋਂ ਨਵਾਂ ਮੋਬਾਈਲ ਫੋਨ ਲੈਣਾ ਹੁੰਦਾ ਹੈ ਤਾਂ ਪੰਜਾਹ ਸੱਠ ਫੀਸਦੀ ਲੋਕ ਕੀ ਕਰਦੇ ਨੇ, ਆਪਣੇ ਪੁਰਾਣੇ ਮੋਬਾਈਲ ਫੋਨ ਨੂੰ ਐਕਸਚੇਂਜ ਦੇ ਵਿੱਚ ਦੇਣ ਤੋਂ, ਵੇਚਣ ਤੋਂ ਪਹਿਲਾਂ ਉਸ ਦੇ ਵਿੱਚੋਂ ਆਪਣਾ ਡਾਟਾ, ਆਪਣੀ ਚੈਟ, ਆਪਣੀ ਵੀਡੀਓ, ਆਪਣੀ ਫੋਟੋਆਂ ਨੂੰ ਡਿਲੀਟ ਕਰ ਦਿੰਦੇ ਨੇ। ਅਤੇ ਪੱਚੀ ਤੀਹ ਪਰਸੈਂਟ ਲੋਕ ਇਹੋ ਜਿਹੇ ਵੀ ਹੁੰਦੇ ਨੇ ਜੋ ਆਪਣੇ ਮੋਬਾਈਲ ਫੋਨ ਨੂੰ ਦੇਣ ਤੋਂ ਪਹਿਲਾਂ ਫੈਕਟਰੀ ਡਾਟਾ ਰੀਸੈਟ ਕਰ ਦਿੰਦੇ ਆ ਤਾਂ ਕਿ ਉਹਨਾਂ ਦੇ ਮੋਬਾਈਲ ਦੇ ਵਿੱਚ ਪਿਆ ਸਾਰਾ data delete ਹੋ ਜਾਵੇ। ਪਰੰਤੂ ਫੈਕਟਰੀ ਡਾਟਾ ਰੀਸੈਟ ਕਰਨ ਦੇ ਨਾਲ ਜਾਂ ਫਿਰ ਮੋਬਾਈਲ ਦੇ ਵਿੱਚ ਪਈਆਂ ਫੋਟੋਆਂ, ਆਪਣੇ ਡਾਟੇ ਨੂੰ ਡਿਲੀਟ ਕਰਨ ਦੇ ਨਾਲ ਤੁਸੀਂ ਸੁਰੱਖਿਅਤ ਨਹੀਂ ਹੋ ਜਾਂਦੇ, ਕਿਉਂਕਿ ਇਸ ਤਰ੍ਹਾਂ ਕਰਨ ਦੇ ਨਾਲ ਤੁਹਾਡਾ ਡਾਟਾ ਅਸਲ ਦੇ ਵਿੱਚ ਡਿਲੀਟ ਹੁੰਦਾ ਹੀ ਨਹੀਂ ਅਤੇ ਕਿਸੇ ਵੀ ਵਕਤ ਕੋਈ ਵਿਅਕਤੀ ਇਹ ਡਾਟਾ ਤੁਹਾਡਾ ਰਿਕਵਰ ਕਰ ਸਕਦਾ ਹੈ। ਅਤੇ ਜੇਕਰ ਕਿਸੇ ਵਿਅਕਤੀ ਨੇ ਤੁਹਾਡੇ ਪੁਰਾਣੇ ਮੋਬਾਈਲ ਫੋਨ ਦੇ ਵਿੱਚੋਂ ਤੁਹਾਡਾ ਡਾਟਾ ਰਿਕਵਰ ਕਰ ਲਿਆ ਤਾਂ ਫਿਰ ਤੁਸੀਂ ਕਿਸੇ ਨਾ ਕਿਸੇ ਮੁਸੀਬਤ ਦੇ ਵਿੱਚ ਜ਼ਰੂਰ ਫਸੋਗੇ। ਸੋ ਹੁਣ ਜੇ ਤੁਸੀਂ ਮਨ ਬਣਾ ਹੀ ਲਿਆ ਕਿ ਆਪਣਾ ਪੁਰਾਣਾ ਮੋਬਾਈਲ ਫੋਨ ਐਕਸਚੇਂਜ ਦੇਣਾ ਹੀ ਦੇਣਾ, ਵੇਚਣਾ ਹੀ ਵੇਚਣਾ ਹੈ ਤਾਂ ਕਿ ਥੋੜ੍ਹੇ ਜਿਹੇ ਪੈਸੇ ਸਾਡੇ ਬਚ ਜਾਣਗੇ, ਤਾਂ ਫਿਰ ਤੁਹਾਨੂੰ ਕੁਝ ਸਟੈਪ ਫੋਲੋ ਕਰਨੇ ਪੈਣਗੇ। ਹੁਣ ਇੱਕ ਇੱਕ ਗੱਲ ਨੂੰ ਧਿਆਨ ਨਾਲ ਜ਼ਰੂਰ ਸੁਣਨਾ। ਸਭ ਤੋਂ ਪਹਿਲਾਂ ਤਾਂ ਤੁਸੀਂ ਆਪਣੇ ਪੁਰਾਣੇ ਮੋਬਾਈਲ ਫੋਨ ਨੂੰ ਆਪਣੇ ਫੋਨ ਮੈਨੇਜਰ ਦੇ ਵਿੱਚ ਜਾਂ ਤੁਹਾਡੇ ਕੋਲ ਜਿਹੜੀ ਐਪਲੀਕੇਸ਼ਨ ਹੈ ਜਿਸ ਦੇ ਨਾਲ ਤੁਸੀਂ ਆਪਣੇ ਫੋਨ ਨੂੰ ਰੀਫਰੈਸ਼ ਕਰਦੇ ਹੋ, ਉਸ ਦੇ ਨਾਲ ਫੋਨ ਦੇ ਵਿੱਚੋਂ ਸਾਰੀ ਕੈਚੇ ਫਾਈਲਾਂ, ਸਾਰੀਆਂ ਜੰਕ ਫਾਈਲਾਂ ਨੂੰ ਡਿਲੀਟ ਕਰ ਦੇਣਾ ਹੈ। ਜੰਕ ਫਾਈਲਾਂ, ਕੈਚੇ ਫਾਈਲਾਂ ਨੂੰ ਡਿਲੀਟ ਕਰਨ ਤੋਂ ਬਾਅਦ ਤੁਸੀਂ ਆਪਣੇ ਪੁਰਾਣੇ ਮੋਬਾਈਲ ਫੋਨ ਦੇ ਵਿੱਚੋਂ ਆਪਣਾ ਕੀਮਤੀ ਡਾਟਾ, ਆਪਣੀ ਕੀਮਤੀ ਫੋਟੋਆਂ ਨੂੰ ਸਾਂਭ ਸਕਦੇ ਹੋ। ਬੇਸ਼ੱਕ ਤੁਸੀਂ ਆਪਣੇ ਅਕਾਊਂਟ ਦੇ ਵਿੱਚ ਸਾਂਭ ਲਓ ਜਾਂ ਉਹਨਾਂ ਨੂੰ ਕਿਤੇ ਵੀ ਟਰਾਂਸਫਰ ਕਰ ਸਕਦੇ ਹੋ। ਹੁਣ ਜਦੋਂ ਤੁਹਾਡਾ ਜ਼ਰੂਰੀ ਡਾਟਾ ਤੁਸੀਂ ਸਾਂਭ ਚੁੱਕੇ ਹੋਵੋਗੇ ਤਾਂ ਉਸ ਤੋਂ ਬਾਅਦ ਫਿਰ ਤੁਸੀਂ ਆਪਣੇ ਅਕਾਊਂਟ ਦੀ I D ਦੇ ਵਿੱਚ ਜਾ ਕੇ ਆਪਣੇ ਸਾਰੇ ਪੁਰਾਣੇ ਮੋਬਾਈਲ ਫੋਨ ਦੇ ਵਿੱਚੋਂ ਅਕਾਊਂਟ ਲੌਗ ਆਊਟ ਕਰਨੇ ਹੈ। ਭਾਵੇਂ ਤੁਹਾਡਾ ਜੀਮੇਲ ਦਾ ਅਕਾਊਂਟ ਹੈ, ਭਾਵੇਂ YouTube ਦਾ ਅਕਾਊਂਟ ਹੈ ਜਾਂ ਹੋਰ ਵੀ ਜਿੰਨੇ ਵੀ ਅਕਾਊਂਟ ਹੈ, ਸਾਰਿਆਂ ਨੂੰ ਲੌਗ ਆਊਟ ਕਰ ਦੇਣਾ। ਹੁਣ ਜਦੋਂ ਸਾਰੇ ਅਕਾਊਂਟ ਲੌਗ ਆਊਟ ਹੋ ਚੁੱਕੇ ਹੋਣਗੇ ਤਾਂ ਫਿਰ ਉਸ ਤੋਂ ਬਾਅਦ ਤੀਜਾ ਸਟੈਪ ਇਹ ਹੈ ਕਿ ਤੁਸੀਂ ਹੁਣ ਆਪਣੇ ਮੋਬਾਈਲ ਫੋਨ ਨੂੰ ਫੈਕਟਰੀ ਡਾਟਾ ਰੀਸੈਟ ਦੇ ਉੱਪਰ ਲਗਾਓਗੇ। ਇਸ ਦੇ ਲਈ ਤੁਸੀਂ ਆਪਣੇ ਮੋਬਾਈਲ ਫੋਨ ਦੀ ਸੈਟਿੰਗ ਦੇ ਵਿੱਚ ਜਾ ਕੇ ਫੈਕਟਰੀ ਡਾਟਾ ਰੀਸੈਟ ਨੂੰ ਕਲਿੱਕ ਕਰੋਗੇ, ਤਾਂ ਉਸ ਤੋਂ ਬਾਅਦ ਤੁਹਾਡਾ ਮੋਬਾਈਲ ਫੋਨ ਕੁਝ ਸਮਾਂ ਲਵੇਗਾ ਅਤੇ ਉਸ ਤੋਂ ਬਾਅਦ ਇੱਕ ਰਿਫਰੈਸ਼ ਤਰੀਕੇ ਦੇ ਨਾਲ ਤੁਹਾਡਾ ਮੋਬਾਈਲ ਫੋਨ ਦੁਬਾਰਾ ਤੋਂ ਔਨ ਹੋ ਜਾਵੇਗਾ। ਅਤੇ ਹੁਣ ਇਸ ਦੇ ਵਿੱਚੋਂ ਤੁਹਾਡੇ ਸਾਰੇ ਅਕਾਊਂਟ ਲੌਗ ਆਊਟ ਹੋ ਚੁੱਕੇ ਹੈ, ਪਰੰਤੂ ਹਜੇ ਵੀ ਤੁਹਾਡਾ ਡਾਟਾ ਪੂਰੀ ਤਰ੍ਹਾਂ ਨਾਲ ਤੁਹਾਡੇ ਮੋਬਾਈਲ ਫੋਨ ਦੇ ਵਿੱਚੋਂ ਡਿਲੀਟ ਨਹੀਂ ਹੋਇਆ। ਬੇਸ਼ੱਕ ਤੁਸੀਂ ਆਪਣੇ ਮੋਬਾਈਲ ਫੋਨ ਦੇ ਵਿੱਚ ਦੇਖੋਗੇ ਕਿ ਤੁਹਾਡਾ ਡਾਟਾ ਨਜ਼ਰ ਨਹੀਂ ਆ ਰਿਹਾ, ਪਰੰਤੂ ਇਸ ਤਰ੍ਹਾਂ ਕਰਨ ਦੇ ਨਾਲ ਵੀ ਤੁਹਾਡਾ ਮੋਬਾਈਲ ਫੋਨ ਦੇ ਵਿੱਚੋਂ ਪਿਆ ਡਾਟਾ ਕੋਈ ਵਿਅਕਤੀ ਰਿਕਵਰ ਕਰ ਸਕਦਾ ਹੈ। ਤੁਹਾਡੇ ਲਈ ਹਜੇ ਵੀ ਰਿਸਕ ਬਰਕਰਾਰ ਹੈ। ਤਾਂ ਫਿਰ ਹੁਣ ਕੀ ਕਰਨਾ ਹੈ? ਜਿਹੜਾ ਚੌਥਾ ਸਟੈਪ ਹੈਗਾ, ਉਹ ਬਹੁਤ ਮਹੱਤਵਪੂਰਨ ਹੈ। ਹੁਣ ਤੁਸੀਂ ਕੀ ਕਰਨਾ, ਆਪਣੇ ਮੋਬਾਈਲ ਫੋਨ ਨੂੰ ਜਦੋਂ ਦੁਬਾਰੇ ਔਨ ਹੋ ਚੁੱਕਾ, ਰਿਫਰੈਸ਼ ਹੋ ਚੁੱਕਾ ਹੈ, ਸਾਰਾ ਡਾਟਾ ਤੁਹਾਡੇ ਹਿਸਾਬ ਨਾਲ ਉਸ ਦੇ ਵਿੱਚੋਂ ਡਿਲੀਟ ਹੋ ਚੁੱਕਾ ਹੈ, ਤਾਂ ਫਿਰ ਹੁਣ ਤੁਸੀਂ ਆਪਣੇ ਮੋਬਾਈਲ ਫੋਨ ਦੇ ਵਿੱਚ ਘੱਟੋ ਘੱਟ ਪੰਜ ਜੀ ਬੀ ਇਹੋ ਜਿਹਾ ਡਾਟਾ ਆਪਣੇ ਮੋਬਾਈਲ ਫੋਨ ਦੇ ਵਿੱਚ ਭਰਨਾ ਹੈ ਜਿਹੜਾ ਤੁਹਾਡੇ ਕਿਸੇ ਕੰਮ ਦਾ ਨਾ ਹੋਵੇ। ਇਸ ਦੇ ਲਈ ਤੁਸੀਂ ਫੋਟੋਆਂ, ਮੂਵੀ, ਕੋਈ ਫਿਲਮ ਆਪਣੇ ਮੋਬਾਈਲ ਫੋਨ ਦੇ ਵਿੱਚ ਭਰ ਸਕਦੇ ਹੋ, ਜਾਂ ਫਿਰ ਸਭ ਤੋਂ ਸੌਖਾ ਤਰੀਕਾ, ਤੁਸੀਂ ਆਪਣੇ ਮੋਬਾਈਲ ਫੋਨ ਦਾ ਕੈਮਰਾ ਔਨ ਕਰੋ, ਆਪਣੇ ਆਸ-ਪਾਸ ਆਪਣੀ ਛੱਤ ਤੇ ਚਲੇ ਜਾਓ, ਆਸ-ਪਾਸ ਦੀਆਂ ਫੋਟੋ ਖਿੱਚੋ, ਵੀਡੀਓ ਬਣਾਓ, ਚਾਰ ਪੰਜ ਜੀ ਬੀ ਤੱਕ ਆਪਣੇ ਮੋਬਾਈਲ ਫੋਨ ਦੇ ਵਿੱਚ ਡਾਟਾ ਭਰ ਲਓ। ਹੁਣ ਇਸ ਤਰ੍ਹਾਂ ਕਰਨ ਦੇ ਨਾਲ ਮੋਬਾਈਲ ਫੋਨ ਰੀਰਾਈਟ ਹੋ ਚੁੱਕਾ ਹੈ। ਪੁਰਾਣੀ ਚੀਜ਼ਾਂ ਦੇ ਉੱਪਰ ਨਵੀਆਂ ਚੀਜ਼ਾਂ ਅਸੀਂ ਪੰਜ ਜੀ ਬੀ ਤੱਕ ਲਗਭਗ ਭਰ ਚੁੱਕੇ ਹਾਂ ਅਤੇ ਹੁਣ ਇਸ ਤੋਂ ਬਾਅਦ ਫੇਰ ਦੁਬਾਰੇ ਫੈਕਟਰੀ ਡਾਟਾ ਰੀਸੈਟ ਫੋਨ ਨੂੰ ਕਰਾਂਗੇ ਅਤੇ ਰੀਸੈਟ ਹੋਣ ਤੋਂ ਬਾਅਦ ਜਦੋਂ ਫੋਨ ਔਨ ਹੋ ਜਾਵੇਗਾ, ਉਸ ਵਕਤ ਇਹ ਵਾਲੀਆਂ ਨਵੀਂ ਫੋਟੋਆਂ, ਵੀਡੀਓ ਜਿਹੜੀ ਤੁਸੀਂ ਰਿਕਾਰਡ ਕੀਤੀਆਂ, ਉਹ ਵੀ ਡਿਲੀਟ ਹੋ ਜਾਣਗੀਆਂ। ਤਾਂ ਹੁਣ ਤੁਹਾਡੀ ਸੁਰੱਖਿਆ ਲਗਭਗ ਨੜਿਨਵੇਂ ਫੀਸਦੀ ਹੋ ਚੁੱਕੀ ਹੈ ਅਤੇ ਆਪਣੀ ਹੋਰ ਸੁਰੱਖਿਆ ਨੂੰ ਪੁਖਤਾ ਕਰਨ ਦੇ ਲਈ ਤੁਸੀਂ ਇੱਕ ਵਾਰੀ ਹੋਰ ਇਸ ਪ੍ਰਕਿਰਿਆ ਨੂੰ ਦੁਹਰਾ ਸਕਦੇ ਹੋ ਅਤੇ ਉਸ ਤੋਂ ਬਾਅਦ ਫਿਰ ਆਪਣਾ ਪੁਰਾਣਾ ਮੋਬਾਈਲ ਫੋਨ ਤੁਸੀਂ ਵੇਚ ਸਕਦੇ ਹੋ, ਐਕਸਚੇਂਜ ਕਰ ਸਕਦੇ ਹੋ ਜਾਂ ਕਿਸੇ ਨੂੰ ਦੇ ਸਕਦੇ ਹੋ। ਤਾਂ ਫਿਰ ਦੋਸਤੋ, ਉਮੀਦ ਕਰਦਾ ਕਿ ਤੁਹਾਨੂੰ ਇਹ ਜਾਣਕਾਰੀ ਪਸੰਦ ਆਈ ਹੋਵੇਗੀ ਤੇ ਤੁਸੀਂ ਹੁਣ ਤੱਕ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਵੀ ਕਰ ਚੁੱਕੇ ਹੋਵੋਗੇ। ਅਤੇ ਜੇਕਰ ਤੁਸੀਂ Bai G Punjabi ਚੈਨਲ ਤੇ ਪਹਿਲੀ ਵਾਰ ਆਏ ਹੋ, ਤਾਂ Bai G Punjabi ਚੈਨਲ ਨੂੰ ਫੇਸਬੁੱਕ ਦੇ ਉੱਪਰ ਫੋਲੋ ਅਤੇ YouTube ਦੇ ਉੱਪਰ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ ਦੋਸਤੋ, ਫਿਰ ਮਿਲਾਂਗੇ ਕਿਸੇ ਹੋਰ ਜਾਣਕਾਰੀ ਦੇ ਨਾਲ। ਸਤਿ ਸ੍ਰੀ ਅਕਾਲ ਜੀ।